ਦਰਸ਼ਕੋ, ਅੱਜ ਕੱਲ੍ਹ ਠੱਗੀ ਤਾਂ ਵੈਸੇ ਹੀ ਚੱਲ ਰਹੀ ਹੈ, ਕਾਫੀ ਠੱਗੀਆਂ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਨੇ, ਪਰ ਲੇਕਿਨ ਇੱਕ ਨਵੀਂ ਠੱਗੀ ਦਾ ਸਟਾਈਲ ਫਿਰ ਦੇਖਣ ਨੂੰ ਮਿਲਿਆ ਹੈ। ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਕ ਉੱਨੀ ਹਜ਼ਾਰ ਛੇ ਸੌ ਰੁਪਏ ਦੀ ਠੱਗੀ ਹੋਈ ਹੈ। ਵਾਲੀਆ ਜੀ ਦੀ ਦੁਕਾਨ ਹੈ ਤੇ ਇਹਨਾਂ ਨੂੰ ਕੰਪਿਊਟਰ ਚਾਹੀਦਾ ਸੀਗਾ ਤੇ ਨੈੱਟ ਉੱਤੇ ਇਹਨਾਂ ਨੇ ਵੈਬਸਾਈਟ ਸਾਈਟ ਤੇ ਜਾ ਕੇ ਚੈੱਕ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੂੰ ਕੰਪਿਊਟਰ ਪਸੰਦ ਆ ਗਿਆ ਤੇ ਬਾਅਦ ਦੇ ਵਿੱਚ ਅ, ਇਹਨਾਂ ਦੇ ਪਾਸ ਕੋਈ ਲੜਕਾ ਆਉਂਦਾ ਹੈ, ਇਸ ਤਰ੍ਹਾਂ ਕਰਕੇ ਇਹਨਾਂ ਦੀ ਜਿਹੜੀ ਠੱਗੀ ਹੁੰਦੀ ਹੈ। ਇਹਨਾਂ ਤੇ ਗੱਲ ਕਰਦੇ ਹਾਂ। ਵਕੀਲ ਸਾਹਿਬ, ਕੀ ਹੋਇਆ ਤੁਹਾਨੂੰ ਸਾਰੀ ਮਾਮਲਾ ਦੱਸੋ ਜਰਾ।
ਮੇਰੀ ਵਾਈਫ ਕੰਪਿਊਟਰ ਦੀ ਸ਼ੋਪ ਕਰਦੇ ਆ ਤੇ ਉਹਨਾਂ ਨੂੰ ਅ, ਤਿੰਨ ਚਾਰ ਕੰਪਿਊਟਰ ਦੀ ਰਿਕੁਆਇਰਮੈਂਟ ਸੀਗੀ ਤੇ ਮੈਂ ਸਰਚ ਮਾਰ ਰਿਹਾ ਸੀਗਾ ਕੋਈ ਕੰਪਿਊਟਰ ਵਗੈਰਾ ਆਨਲਾਈਨ, O L X ਤੇ ਹੋ ਗਿਆ, ਗੂਗਲ ਤੇ, ਕਈ ਹੋਰ ਸਰਚ ਮੈਂ ਕੀਤੀਆਂ ਤੇ ਹੋਰ ਵੈਬਸਾਈਟਸ ਤੇ ਮੈਂ ਸਰਚ ਮਾਰ ਰਿਹਾ ਸੀਗਾ ਤੇ ਇਨ ਬਿਟਵੀਨ ਮੈਨੂੰ ਕਈ ਤਿੰਨ ਚਾਰ ਕਾਲਾਂ ਆਈਆਂ ਕਿ ਬਈ ਸਾਡੇ ਕੋਲ ਕੰਪਿਊਟਰ ਅਵੇਲੇਬਲ ਹੈ। ਉਹਦੇ ਵਿੱਚੋਂ ਮੈਨੂੰ ਇੱਕ ਜਿਹੜਾ ਹੈਗਾ ਪੰਜ ਹਜ਼ਾਰ ਰੁਪਏ ਵਾਲਾ ਇੱਕ ਕੰਪਿਊਟਰ ਮੈਨੂੰ ਪਸੰਦ ਆ ਗਿਆ ਸੀਗਾ, ਮੈਂ ਉਹ ਪਸੰਦ ਕੀਤਾ ਸੀਗਾ ਤੇ ਉਹ ਪਸੰਦ ਕਰਨ ਤੋਂ ਬਾਅਦ ਮੈਨੂੰ ਫੋਨ ਆਇਆ ਕਿ ਬਈ ਅ, ਤੁਹਾਨੂੰ ਆਹ ਪੰਜ ਹਜ਼ਾਰ ਦਾ ਕੰਪਿਊਟਰ ਅਸੀਂ ਡਿਲੀਵਰ ਦੇ ਸਕਦੇ ਹਾਂ ਤੇ ਮੈਂ ਚਾਰ ਜਿਹੜੇ ਹੈਗੇ ਸੀ ਪੀ ਯੂ ਉਹਨਾਂ ਨੂੰ ਕੰਫਰਮ ਕਰ ਦਿੱਤੇ, ਮੈਨੂੰ ਆਹ ਮਾਡਲ ਆਹ ਮਾਡਲ ਹੈ, ਇਹ ਮੈਨੂੰ ਚਾਹੀਦੇ ਆ ਤੇ ਉਹਨਾਂ ਨੇ ਵੀ ਮੇਰੇ ਨਾਲ ਡੀਲ ਫਾਈਨਲ ਕਰ ਦਿੱਤੀ। ਤੇ ਮੈਂ ਕਿਹਾ ਕਿ ਜੀ ਅ, ਮੈਨੂੰ ਸੀ ਪੀ ਯੂ ਕਦੋਂ ਤੱਕ ਮਿਲ ਜਾਣਗੇ? ਕਹਿੰਦੇ ਜੀ ਅੱਜ ਹੀ ਮੈਂ ਤੁਹਾਡੇ ਕੋਲ ਬੰਦਾ ਆਏਗਾ, ਠੀਕ ਹੈ, ਤੇ ਮੇਰਾ ਬੰਦਾ ਹੈ ਉਹ ਤੁਹਾਡੇ ਨਾਲ ਡੀਲ ਫਾਈਨਲ ਕਰ ਜਾਂਦਾ। ਉਹਦੇ ਆਏ ਤੇ ਤੁਸੀਂ ਸਾਨੂੰ ਪੇਮੈਂਟ ਪਾ ਦਿਓ, ਤੁਹਾਡਾ ਇਨਵੋਇਸ ਬਿੱਲ ਅਸੀਂ ਮੈਂ WhatsApp ਕਰ ਦਾਂਗਾ ਤੇ ਅ, ਜਿਹੜੇ ਅ, ਤੁਹਾਡੇ ਡਿਲੀਵਰੀ ਚਾਰਜਿਸ ਹੈਗੇ ਆ ਉਹ ਅ, ਤੁਸੀਂ ਜਦੋਂ ਤੁਹਾਡੇ ਘਰ ਸੀ ਪੀ ਯੂ ਆ ਜਾਣਗੇ ਤੇ ਤੁਸੀਂ ਉਹਨਾਂ ਨੂੰ ਚਾਰ ਸੌ ਰੁਪਏ ਡਿਲੀਵਰੀ ਚਾਰਜਿਸ ਦੇ ਦਿਓ।
ਜੀ।
ਤੇ ਵੀਹ ਹਜ਼ਾਰ ਦੇ ਉਹਦੇ ਹਿਸਾਬ ਨਾਲ ਮੈਂ ਛੇ- ਅ, ਚਾਰ ਸੌ ਰੁਪਏ ਕੱਟ ਕੇ ਉੱਨੀ ਹਜ਼ਾਰ ਛੇ ਸੌ ਰੁਪਏ ਅ, ਮੈਂ ਅ, ਉਹਨਾਂ ਦੇ ਅਕਾਊਂਟ 'ਚ ਪਾਣੇ ਸੀ। ਇਹ ਡੀਲ ਫਾਈਨਲ ਹੋਈ ਸੀਗੀ ਸਾਡੀ। ਤੇ ਇਨ ਬਿਟਵੀਨ ਸਾਢੇ ਕੁ ਪੰਜ ਵਜੇ, ਪ- ਅ, ਪੰਜ ਪੰਦਰਾਂ ਤੱਕ ਇੱਕ ਬੰਦਾ ਮੇਰੇ ਕੋਲ ਆ ਗਿਆ ਤੇ ਉਹ ਕਹਿੰਦਾ ਜੀ ਜ- ਜਿਹੜੀ ਤੁਸੀਂ ਦੀਪਕ ਜੀ ਨਾਲ ਡੀਲ ਕੀਤੀ ਆ ਉਹ ਫਾਈਨਲ ਹੈ। ਮੈਂ ਕਿਹਾ ਜੀ ਹਾਂਜੀ ਫਾਈਨਲ ਹੈਗੀ ਹੈ ਤੇ ਅ, ਤੁਸੀਂ ਦੱਸੋ। ਕਹਿੰਦੇ ਜੀ ਮੈਂ ਪੇਮੈਂਟ ਪਾ ਦਿਓ।
ਦੀਪਕ ਜਿਹੜਾ ਤੁਸੀਂ ਦੱਸ ਰਹੇ ਹੋ, ਦੀਪਕ ਵਾਕਈ ਮੁੰਡਾ ਬੰਦਾ ਜਿਹੜਾ ਸਰਦਾਰ ਦੀਪਕ ਉਹਦਾ ਨਾਮ ਥਾ?
ਨਹੀਂ, ਇਹ ਉਹ ਦੀਪਕ ਨਹੀਂ ਸੀ, ਜਿਹਦੇ ਨਾਲ ਮੇਰੀ ਫੋਨ ਤੇ ਗੱਲ ਹੋ ਰਹੀ ਸੀ ਉਹ ਦੀਪਕ।
ਅੱਛਾ, ਉਹ ਸਰਦਾਰ ਕਹਿੰਦਾ ਸੀਗਾ ਵੀ ਦੀਪਕ ਜੀ ਨਾਲ ਤੁਹਾਡੀ ਗੱਲ ਹੋ ਗਈ।
ਦੇ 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 ਗੱਲ ਹੋ ਗਈ ਹੈ। ਮੈਂ ਕਿਹਾ ਜੀ ਹਾਂ ਹੋ ਗਈ ਹੈ ਦੀਪਕ ਜੀ ਨਾਲ ਗੱਲ ਤੇ ਉਹ ਡੀਲ ਫਾਈਨਲ ਹੈ।
ਹਾਂ,
ਮੈਂ ਕਿਹਾ ਜੀ ਹਾਂਜੀ ਡੀਲ ਫਾਈਨਲ ਹੈ ਤੇ ਉਹਨੇ ਕਿਹਾ ਕਿ ਪੇਮੈਂਟ ਪਾ ਦਿਓ ਤੇ ਮੈਂ ਜੀ ਪੇਮੈਂਟ ਦੀ ਗੱਲਬਾਤ ਕੀਤੀ ਕਿੱਥੇ ਪਾਣਾ ਕਿਆ ਨਹੀਂ ਪਾਣਾ ਤੇ ਮੈਨੂੰ ਉਹੀ ਸਰਦਾਰ ਜੀ ਜਿਹੜੇ ਆਏ ਸੀ, ਹਾਂ ਸਰਦਾਰ ਜੀ ਦੇ ਫੋਨ ਤੇ ਮੇਰੀ ਗੱਲ ਹੋਈ ਹੈ।
ਉਹਨਾਂ ਦੇ ਫੋਨ ਤੇ ਹੀ।
ਸਰਦਾਰ ਜੀ ਦੇ ਫੋਨ ਤੇ ਹੀ ਮੇਰੇ ਨਾਲ ਹੋਇਆ ਕਿ ਆਹ ਅਕਾਊਂਟ ਦੇ ਵਿੱਚ ਪੇਮੈਂਟ ਪਾਓ, ਇਹ ਇਹ ਅ, ਜਿਹੜਾ ਯੂ ਪੀ I number ਹੈਗਾ ਇਹਦੇ ਵਿੱਚ ਪੇਮੈਂਟ ਪਾਓ। ਅ, ਮੈਂ ਮੇਰੇ ਮੇਰੇ ਅਕਾਊਂਟ 'ਚ ਪੈਸੇ ਘੱਟ ਸੀਗੇ ਤੇ ਮੈਂ ਆਪਣੀ ਵਾਈਫ ਤੋਂ ਅ, ਦਸ ਹਜ਼ਾਰ ਰੁਪਏ ਮੰਗਵਾਏ ਤੇ ਇੰਨੇ ਨੂੰ ਜਦ ਪ- ਪਵਾ ਰਿਹਾ ਸੀਗਾ, ਸਰਦਾਰ ਜੀ ਕਹਿੰਦੇ ਜਲਦੀ ਪੇਮੈਂਟ ਪਾਓ, ਇੰਨਾ ਟਾਈਮ ਨਹੀਂ ਹੈਗਾ ਸਾਡੇ ਕੋਲ।
ਜੀ।
ਤੇ ਮੈਂ ਕਿਹਾ ਜੀ ਰੁਕੋ, ਪੇਮੈਂਟ ਪਾ ਰਹੇ ਹਾਂ। ਸਰਦਾਰ ਜੀ ਦੇ ਕਹੇ ਤੇ ਫਿਰ ਮੈਂ ਕਿਹਾ ਜੀ ਆਹ ਉੱਨੀ ਹਜ਼ਾਰ ਛੇ ਸੌ ਰੁਪਏ ਮੈਂ ਪਾ ਦਿੱਤੇ ਤੇ ਮੈਂ ਕਿਹਾ ਜੀ ਮੇਰਾ ਇਨਵਾਇਸ ਬਿੱਲ ਹੁਣ ਦਿਓ, ਤਾਂ ਮੈਂ ਤੁਹਾਨੂੰ ਪੇਮੈਂਟ ਪਾ ਦਿੱਤੀ ਹੈ। ਤੇ ਅੰਨੇ ਨੂੰ ਸਰਦਾਰ ਜੀ ਆਪਣਾ ਫੋਨ ਦੇਖਣ ਲੱਗ ਗਏ, ਕਹਿੰਦੇ ਕਿ ਕਿਹੜਾ ਇਨਵਾਇਸ ਬਿੱਲ, ਕਿਆ ਨਹੀਂ, ਤੇ ਮੈਨੂੰ ਨਹੀਂ ਪਤਾ।
ਅੱਛਾ, ਉਹ ਬੇ- ਅਣਜਾਣ ਬਣ ਗਿਆ ਇਸ ਤਰ੍ਹਾਂ।
ਅਣਜਾਣ ਬਣ ਗਿਆ ਇੱਕਦਮ ਹੀ, ਇੱਕਦਮ ਹੀ ਪੰਜਾਂ ਮਿੰਟ ਅਣਜਾਣ ਬਣ ਗਿਆ। ਮੈਨੂੰ ਨਹੀਂ ਪਤਾ ਦੀਪਕ ਕੌਣ ਹੈ, ਕੌਣ ਨਹੀਂ ਹੈ।
ਹੂੰ
ਐਦਾਂ ਕਦੀ ਹੋ ਸਕਦਾ ਕੋਈ ਥਰਡ ਪਰਸਨ ਤੁਹਾਡੀ ਦੁਕਾਨ ਤੇ ਆਵੇ ਔਰ ਉਹਨੂੰ ਕੁਝ ਪਤਾ ਹੀ ਨਾ ਹੋਵੇ ਕਿ ਇਹਦੇ ਨਾਲ ਗੱਲ ਕਰਾ ਰਿਹਾ ਕਿਆ ਨਹੀਂ ਹੈ, ਆਰਡਰ ਫਾਈਨਲ ਕਰ ਗਿਆ ਹੋਵੇ, ਉਹਦੇ ਸਾਹਮਣੇ ਪੇਮੈਂਟ ਹੋ ਰਹੀ ਹੈ, ਉਹ ਤੱਕ ਕੁਝ ਨਹੀਂ ਪਤਾ ਉਹਨੂੰ, ਜਦੋਂ ਹੀ ਪੇਮੈਂਟ ਹੋ ਗਈ ਅਣਜਾਣ ਬਣ ਗਿਆ।
ਅਣਜਾਣ ਬਣ ਗਿਆ ਤੇ ਤੁਸੀਂ ਉਹਦੀ ਫਿਰ ਸ਼ਿਕਾਇਤ ਪੁਲਿਸ ਨੂੰ ਕਰਤੀ ਤੇ ਖਿਲਾਫ ਦਿੱਤਾ
ਮੈਂ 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 ਥਾਣੇ ਦੇ ਵਿੱਚ ਅ, ਮੈਂ ਉਹਨਾਂ ਨੂੰ ਅਮ, ਲੈ ਕੇ ਗਿਆ ਥਾਣੇ 'ਚ ਕੰਪਲੇਂਟ ਕਰਾਤੀ।
ਤੇ ਰੋਪੜ ਦਾ ਵਸਨੀਕ ਦੱਸਿਆ ਜਾ ਰਿਹਾ ਉਹ।
ਆਹ ਰੋਪੜ ਦਾ ਹੀ ਕਹਿ ਰਹੇ ਵਸਨੀਕ ਹੈਗਾ।
ਹੂੰ
ਇਹ ਗਰੋਹ ਹੁੰਦਾ ਹੈ ਜੀ, ਇਹ, ਅਮ, ਇਹ ਗਰੋਹ ਦੇ ਨਾਲ।
ਪਰ ਲੇਕਿਨ ਉਹ ਥਾਣੇ ਦੇ ਵਿੱਚ ਵੀ ਕੋਈ ਮੰਨਿਆ ਨਹੀਂ ਜਾ ਕੇ ਹੈਗਾ।
ਥਾਣੇ 'ਚ ਕਹਿੰਦਾ ਜੀ ਮੇਰੇ ਅ, ਮੇਰੀ ਮੈਨੂੰ ਤਾਂ ਪਤਾ ਹੀ ਨਹੀਂ ਜੀ ਕੌਣ ਹੈ ਕੌਣ ਨਹੀਂ, ਮੈਂ ਤਾਂ ਮੈਂ ਤਾਂ ਆਰਡਰ ਲੈਣ ਆਇਆ ਸੀਗਾ।
ਹੂੰ
ਬੰਦਾ ਜਦੋਂ ਆਰਡਰ ਵੀ ਲੈਣ ਆਇਆ, ਕੁਝ ਲੈਣ ਆਇਆ, ਉਹਦੇ ਸਾਹਮਣੇ ਪੇਮੈਂਟ ਹੋ ਰਹੀ ਹੈ, ਟ੍ਰਾਂਜੈਕਸ਼ਨ ਹੋ ਰਹੀ ਹੈ, ਜੇ ਕਿਸੇ ਨੂੰ ਥਰਡ ਪਰਸਨ ਪਰਸਨ ਨੂੰ ਪੈਸੇ ਜਾ ਰਹੇ ਆ, ਰੋਕਦਾ ਵੀ ਮੈਨੂੰ ਪੇਮੈਂਟ ਦੇਣੀ ਹੈ ਜਾਂ ਕਿਸੇ ਹੋਰ ਨੂੰ ਦੇਣੀ ਹੈ।
ਹੂੰ ਪੇਮੈਂਟ ਸਾਨੂੰ ਦੇਣੀ।
ਤੇਰੇ ਸਾਹਮਣੇ ਪੰਜ ਮਿੰਟ ਹੋ ਗਏ, ਬੰਦਾ ਟ੍ਰਾਂਜੈਕਸ਼ਨ ਕਰਕੇ ਕਿਸੇ ਨੂੰ ਪੇਮੈਂਟ ਦੇ ਰਿਹਾ ਹੈ, ਕੁਛ ਨਹੀਂ ਦੱਸ ਰਿਹਾ, ਦੈਟਸ ਮੀਨ ਉਹ ਪਰਸਨ ਵੀ ਇਨਵੋਲਵ ਹੈ। ਇਹ ਇਦਾਂ ਨਹੀਂ ਹੁੰਦਾ ਹੁੰਦਾ। ਸਾਡੀ ਕੁਝ ਅਣਗਹਿਲੀਆਂ ਹੋ ਸਕਦਾ ਉਹਨਾਂ ਤੋਂ ਧੋ- ਧੋਖਾਧੜੀ ਹੋਈ ਹੋਈ ਹੋਵੇ, ਪਰ ਅੰਨਾ ਅਣਜਾਣ ਬੰਦਾ ਕੋਈ ਨਹੀਂ ਹੁੰਦਾ ਆਪਣੀ ਦੁਕਾਨ ਛੱਡ ਕੇ ਥਰਡ ਪਰਸਨ ਕੋਲ ਜਾ ਕੇ।
ਉਹ ਵੀ ਦੁਕਾਨ ਕਰਦਾ ਬੰਦਾ ਕੋਈ
ਉਹ ਉਹ ਕਹਿੰਦਾ ਮੈਂ ਦੁਕਾਨ ਕਰਦਾ ਜੀ, ਕੰਪਿਊ- ਕੰਪਿਊਟਰ ਦੀ, ਕਹਿੰਦਾ ਕੋਈ ਮੈਂ ਦੁਕਾਨ ਕਰਦਾ, ਮੈਂ ਕਰਦਾ ਤੇ ਮੈਂ ਮੈਂ ਡਿਲੀਵ ਤਾਂ ਹੀ ਵਿਸ਼ਵਾਸ ਕੀਤਾ ਕਿ ਉਹ ਦੁਕਾਨ ਹੀ ਕੰਪਿਊਟਰ ਦੀ ਕਰਦਾ ਹੈ, ਸ਼ਾਇਦ ਇਹਨੇ ਦੇਣੇ ਹੀ ਹੋਣੇ ਕੰਪਿਊਟਰ।
ਕਾਹਦਾ ਕਾਹਦੀ ਦੁ- ਹਾਂ ਅੱਛਾ। ਹਾਂ ਤੇ
ਇਸੀ ਵਿਸ਼ਵਾਸ ਤੇ ਕੋਈ ਕੋਈ ਗਰੰਟਰ ਆਂਦਾ ਤਾਂ ਹੀ ਅਸੀਂ ਅਸੀਂ ਪੈਸੇ ਦਿੰਦੇ ਆ। ਆਨਲਾਈਨ ਦੇਖੋ, ਅਸੀਂ ਡਰਦੇ ਹਾਂ ਕਿਸੇ ਨੂੰ ਪੇਮੈਂਟ ਦੇਣ ਨੂੰ ਕਿ ਬਈ ਹਾਂ ਕੋਈ ਕਿਸੇ ਨੂੰ ਪੇਮੈਂਟ ਨਾ ਕਰੀਏ। ਜਦ ਬੰਦਾ ਗਰੰਟਰ ਹੀ ਆ ਗਿਆ, ਬੰਦਾ ਇਨਵੋ- ਸਾਹਮਣੇ ਆ ਗਿਆ, ਤਾਂ ਹੀ ਪੇਮੈਂਟ ਹੁੰਦੀ ਹੈ, ਇਦਾਂ ਨਹੀਂ ਪੇਮੈਂਟ ਹੁੰਦੀ।
ਹੂੰ ਤੇ ਦੂਸਰੀ ਗੱਲ ਇੱਕ ਹੋਰ ਹੈ, ਮੈਂ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋ ਚੁੱਕੀਆਂ ਹੈ। ਲੇਕਿਨ ਜੇਕਰ ਹੁਣ ਪੁਲਿਸ ਦੇ ਪਾਸ ਜਿਹੜਾ ਮੁਜਰਮ ਜਿਹੜਾ ਹੈ ਉਹ ਕਾਬੂ ਕਰਾ ਦਿੱਤਾ ਗਿਆ ਹੈ, ਪਰ ਲੇਕਿਨ ਮੈਂ ਸਭ ਨੂੰ ਇਹ ਦੱਸਣਾ ਚਾਹੁੰਦਾ ਵੀ ਇਸ ਤਰ੍ਹਾਂ ਵੀ ਸਾਈਬਰ ਜਿਹੜੇ ਠੱਗੀਆਂ ਜਿਹੜੀਆਂ ਹੋ ਰਹੀਆਂ ਇਹਨਾਂ ਦੇ ਵਜੋਂ, ਪਰ ਲੇਕਿਨ ਇਹ ਠੱਗੀ ਦਾ ਬਿਲਕੁਲ ਪ੍ਰੋਪਰ ਹੈ ਵੀ ਬੰਦਾ ਆਉਂਦਾ ਹੈ, ਆ ਕੇ ਤੁਹਾਨੂੰ ਫੋਨ ਤੇ ਗੱਲ ਕਰਾਉਂਦਾ ਜਾਂ ਗੱਲ ਕਰੇ, ਤੁਸੀਂ ਕੋਈ ਆਰਡਰ ਸਿਲੈਕਟ ਕਰਿਆ, ਕੋਈ ਕੰਪਿਊਟਰ ਸਿਲੈਕਟ ਕਰਿਆ, ਤੇ ਉਹਦੇ ਬਾਅਦ ਜਾ ਕੇ ਪੇਮੈਂਟ ਜਿਹੜੀ ਹੈ ਉਹਨਾਂ ਦੇ ਫੋਨ ਤੇ ਗੱਲਬਾਤ ਰਾਹੀਂ ਹੀ ਪਾਈ ਜਾਂਦੀ ਹੈ। ਪਰ ਲੇਕਿਨ ਹਜੇ ਤੱਕ ਦੱਸਿਆ ਜਾ ਰਿਹਾ ਕਿ ਬਿਲਕੁਲ ਅ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਪੁਲਿਸ ਵੱਲੋਂ ਨਹੀਂ ਹੋਈ ਹੈ ਤੇ ਅਗਲੀ ਜਿਹੜੀ ਵੀ ਕਾਰਵਾਈ ਹੋਊਗੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਧੰਨਵਾਦ।